ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ ਜੀ। ਡਾਕਟਰ ਸਾਹਿਬ, ਸਾਡੇ ਕੋਲ ਪਹਿਲਾ YouTube comment ਆਇਆ ਹੈ। ਸਾਡੀ ਅਮਰੀਕਾ ਵਿੱਚ ਨਸਲਵਾਦ ਦਾ ਭੱਦਾ ਚਿਹਰਾ ਅਤੇ ਕਸ਼ਮੀਰ ਵਿਚਲੀ ਭਾਰਤ ਸਰਕਾਰ ਦੀ ਦਹਿਸ਼ਤਗਰਦੀ ਵਾਲੀ ਵੀਡੀਓ ਤੇ ਅਮਨ ਧਨੋਆ ਜੀ ਦਾ। ਇਹ ਲਿਖਦੇ ਹਨ, Burhan Wani 15 ਸਾਲਾਂ ਦੀ ਉਮਰ ਵਿੱਚ ਹੀ ਹਥਿਆਰਬੰਦ ਸੰਘਰਸ਼ ਵਿੱਚ ਸ਼ਾਮਲ ਹੋ ਗਿਆ ਸੀ। ਕਿਹਾ ਜਾ ਰਿਹਾ ਹੈ ਕਿ ਭਾਰਤੀ ਫੋਰਸਾਂ ਅਕਸਰ ਉਹਨਾਂ ਦੇ ਟੱਬਰ ਨੂੰ ਜਲੀਲ ਕਰਦੀਆਂ ਤੇ ਬੁਰਹਾਨ ਵਾਨੀ ਦਾ ਭਰਾ ਵੀ ਫੋਰਸਾਂ ਵੱਲੋਂ ਮਾਰ ਦਿੱਤਾ ਗਿਆ ਸੀ। ਬੁਰਹਾਨ ਵਾਨੀ ਇੱਕ ਚੰਗੇ ਘਰ ਦਾ ਨੌਜਵਾਨ ਸੀ। ਬੁਰਹਾਨ ਵਾਨੀ ਦੇ ਵਾਲਦ ਸਕੂਲ ਹੈੱਡ ਮਾਸਟਰ ਰਹਿ ਚੁੱਕੇ ਹਨ। ਬੁਰਹਾਨ ਵਾਨੀ ਦੇ ਵਾਲਦ ਨੇ ਪਿੱਛੇ ਜਿਹੇ ਇੱਕ ਟੀਵੀ ਨੂੰ ਇੰਟਰਵਿਊ ਦਿੱਤਾ ਸੀ ਕਿ ਸਾਫ਼-ਸਾਫ਼ ਕਿਹਾ ਸੀ ਕਿ ਬੁਰਹਾਨ ਨੂੰ ਹਥਿਆਰ ਚੁਕਾਉਣ ਵਾਲਾ ਭਾਰਤ ਹੈ ਅਤੇ ਅਸੀਂ ਭਾਰਤ ਤੋਂ ਆਜ਼ਾਦੀ ਚਾਹੁੰਦੇ ਹਾਂ। ਬੁਰਹਾਨ ਵਾਨੀ ਸੋਸ਼ਲ ਮੀਡੀਆ ਰਾਹੀਂ ਕਸ਼ਮੀਰੀ ਲੋਕਾਂ ਨਾਲ ਜੁੜਿਆ ਹੋਇਆ ਸੀ, ਇਸ ਲਈ ਉਸ ਨੂੰ ਪੋਸਟਰ ਬੁਆਏ ਕਿਹਾ ਜਾ ਰਿਹਾ ਸੀ ਤੇ ਹਰੇਕ ਕਸ਼ਮੀਰੀ ਉਸ ਨੂੰ ਪਨਾਹ ਦਿੰਦਾ ਸੀ। ਬੁਰਹਾਨ ਵਾਨੀ ਨੇ ਇੱਕ ਵੀਡੀਓ ਵਿੱਚ ਸਿੱਖਾਂ ਦੀ ਸਿਫਤ ਵੀ ਕੀਤੀ ਸੀ, ਜੋ ਸੋਸ਼ਲ ਮੀਡੀਆ ਤੇ ਦੇਖੀ ਜਾ ਸਕਦੀ ਹੈ। ਬੁਰਹਾਨ ਵਾਨੀ ਨੇ ਬਹੁਤ ਕਸ਼ਮੀਰੀ ਨੌਜਵਾਨਾਂ ਨੂੰ ਸੋਸ਼ਲ ਮੀਡੀਆ ਰਾਹੀਂ ਉਤਸ਼ਾਹਤ ਕੀਤਾ ਤੇ ਕਿਹਾ ਉਹ ਸੰਘਰਸ਼ ਦੇ ਰਾਹ ਤੇ ਤੁਰਨ। ਬੁਰਹਾਨ ਵਾਨੀ ਨੇ ਭਾਰਤੀ ਏਜੰਸੀਆਂ ਦੀ ਨੀਂਦ ਹਰਾਮ ਕਰ ਦਿੱਤੀ ਸੀ। ਉਹ ਨਾ ਸਿਰਫ ਚੈਲੰਜ ਕਰਦਾ ਪਰ ਕਾਰਵਾਈ ਵੀ ਕਰਦਾ ਸੀ। ਏਜੰਸੀਆਂ ਉਸ ਨੂੰ ਪਿਛਲੇ ਸਾਲ ਮਾਰਨਾ ਚਾਹੁੰਦੀਆਂ ਸਨ, ਪਰ ਮਹਿਬੂਬਾ ਮੁਫਤੀ ਦਾ ਪਿਓ ਮਰਨ ਕਾਰਨ ਸ਼ਾਇਦ ਉਸ ਨੇ ਹੀ ਏਜੰਸੀਆਂ ਨੂੰ ਰੁਕਵਾਇਆ ਸੀ ਕਿ ਵੋਟਾਂ ਵਿੱਚ ਉਸ ਦਾ ਨੁਕਸਾਨ ਨਾ ਹੋਵੇ, ਉਸ ਤੋਂ ਬਾਅਦ ਕਾਰਵਾਈ ਕੀਤੀ ਜਾਵੇ। ਬੁਰਹਾਨ ਵਾਨੀ ਦੀ ਮੌਤ ਤੋਂ ਬਾਅਦ ਕਸ਼ਮੀਰ ਵਿੱਚ ਥਾਂ-ਥਾਂ ਨਾਕੇ ਤੇ ਕਰਫਿਊ ਲੱਗਣ ਦੇ ਬਾਵਜੂਦ ਬੁਰਹਾਨ ਵਾਨੀ ਦੇ ਨਮਾਜ਼ੇ ਏ ਜਨਾਜ਼ਾ ਸੰਸਕਾਰ, ਆਖਰੀ ਧਾਰਮਿਕ ਰਸਮਾਂ ਤੇ ਆਉਣ ਵਾਲੇ ਕਸ਼ਮੀਰੀਆਂ ਦਾ ਹੜ੍ਹ ਆ ਗਿਆ। ਘੱਟੋ-ਘੱਟ ਇੱਕ ਦਰਜਨ ਦੇ ਕਰੀਬ ਹਿਜ਼ਬੁਲ ਮੁਜਾਹਿਦੀਨ ਦੇ ਹਥਿਆਰਬੰਦ ਖਾੜਕੂ ਆਪਣੇ ਕਮਾਂਡਰ ਬੁਰਹਾਨ ਵਾਨੀ ਨੂੰ ਸ਼ਰਧਾ ਦੇ ਫੁੱਲ ਭੇਟ ਕਰਨ ਤਰਾਲ ਸ਼ਹਿਰ, ਜੋ ਕਿ ਦੱਖਣੀ ਕਸ਼ਮੀਰ ਵਿੱਚ ਪੈਂਦਾ ਹੈ, ਉੱਥੇ ਪਹੁੰਚੇ। ਲੋਕਾਂ ਨੇ ਉਹਨਾਂ ਨੂੰ ਦੇਖਣ ਲਈ ਭੀੜ ਵਿੱਚ ਧੁੱਸ ਵੀ ਦਿੱਤੀ। ਕਸ਼ਮੀਰੀ ਖਾੜਕੂਆਂ ਨੇ ਹਵਾਈ ਫਾਇਰ ਕਰ ਦਿੱਤੇ, ਪਰ ਆਪਣੇ ਕਮਾਂਡਰ ਨੂੰ ਸ਼ਰਧਾਂਜਲੀ ਦਿੱਤੀ। ਕਸ਼ਮੀਰੀਆਂ ਵੱਲੋਂ ਰੋਸ ਵਿਖਾਵੇ ਤੇ ਫੋਰਸਾਂ ਤੇ ਪੱਥਰਬਾਜ਼ੀ ਕੀਤੀ ਜਾ ਰਹੀ ਹੈ। ਕਸ਼ਮੀਰੀ ਲੋਕਾਂ ਨੇ ਡਾਕਟਰੀ ਸਹਾਇਤਾ ਲਈ ਸੜਕਾਂ ਕਿਨਾਰੇ ਜਗ੍ਹਾ ਜਗ੍ਹਾ ਬੰਦੋਬਸਤ ਕੀਤਾ ਹੋਇਆ ਹੈ ਤੇ ਖਾਣ ਪੀਣ ਦਾ ਵੀ ਪ੍ਰਬੰਧ ਕੀਤਾ ਹੋਇਆ ਹੈ। ਇਹ ਹੈ ਪਿਆਰ ਆਪਣੇ ਸ਼ਹੀਦਾਂ ਨਾਲ। ਸਾਡੇ ਮੂੰਹ ਚੁੱਕ ਕੇ ਕਹਿ ਦਿੰਦੇ ਨੇ ਕਿ ਗੱਦਾਰ, ਅੱਤਵਾਦੀ। ਬੁਰਹਾਨ ਵਾਨੀ ਨੇ ਕਸ਼ਮੀਰੀ ਪੰਡਤਾਂ ਨੂੰ ਵੀ ਵਾਪਸ ਆਉਣ ਦੀ ਅਪੀਲ ਕੀਤੀ ਸੀ। ਇਹ ਨੌਜਵਾਨ ਸਿਰਫ 21-22 ਸਾਲ ਦਾ ਸੀ ਤੇ ਸੋਸ਼ਲ ਮੀਡੀਆ ਤੇ ਇਸ ਨੌਜਵਾਨ ਦੀ ਤੁਲਨਾ ਭਾਈ ਜੁਗਰਾਜ ਸਿੰਘ ਤੂਫਾਨ ਨਾਲ ਵੀ ਕੀਤੀ ਜਾ ਰਹੀ ਹੈ। ਇੱਕ ਅੰਦਾਜ਼ੇ ਮੁਤਾਬਕ ਇਸ ਨੌਜਵਾਨ ਨੇ ਨਵਾਜ਼ੇ ਇਹ ਜਨਾਜ਼ਾ ਤੇ 2.5 ਲੱਖ ਦੇ ਕਰੀਬ ਕਸ਼ਮੀਰੀ ਪਹੁੰਚੇ। ਭਾਰਤੀ ਮੀਡੀਆ ਸਿਰਫ ਕੁਝ ਹਜ਼ਾਰ ਹੀ ਦੱਸ ਰਿਹਾ ਹੈ। ਇਹ ਨੌਜਵਾਨ ਨਿਰਸੰਦੇਹ ਕਸ਼ਮੀਰੀਆਂ ਦੇ ਦਿਲਾਂ ਤੇ ਰਾਜ ਕਰਦਾ ਸੀ। ਭਾਰਤੀ ਮੀਡੀਆ ਇਸ ਨੂੰ ਜਿੰਨਾ ਮਰਜ਼ੀ ਭੰਡੇ, ਪਰ ਕਸ਼ਮੀਰੀਆਂ ਦਾ ਨਾਇਕ ਹੈ। ਜੀ ਡਾਕਟਰ ਸਾਹਿਬ।
ਅਮਨ ਧਨੋਆ ਜੀ ਦਾ ਬਹੁਤ ਬਹੁਤ ਸ਼ੁਕਰੀਆ, ਉਹਨਾਂ ਨੇ ਸਾਨੂੰ ਲਿਖਿਆ।
ਜੀ।
ਇਹ ਬਹੁਤ ਸੁਲਝੇ ਹੋਏ ਵੀਰ ਨੇ, ਹਰ ਵੀਡੀਓ ਦੇ ਉੱਤੇ ਇਹਨਾਂ ਦੀ ਨਜ਼ਰ ਵੀ ਹੁੰਦੀ ਹੈ ਔਰ ਕ੍ਰੀਏਟਿਵ ਪਹਿਲੇ ਦਿਨ ਤੋਂ ਹੀ ਮੈਂ ਰਿਮੈਂਬਰ ਕਰ ਸਕਦਾ ਕਿ 3 3.5 ਸਾਲ ਪਹਿਲਾਂ ਤੋਂ ਹੀ ਜਿਹੜੇ ਰੈਗੂਲਰਲੀ ਸਾਡੇ ਨਾਲ ਜੁੜੇ ਨੇ, ਉਹਨਾਂ ਚੋਂ ਵੀਰ ਨੇ। ਔਰ ਮੈਂ ਸਮਝਦਾ ਵੀ ਬੇਸ਼ੱਕ ਅਸੀਂ ਕੱਲ੍ਹ ਜਦੋਂ ਜਨਰਲ ਲਾਭ ਸਿੰਘ ਹੋਰਾਂ ਨੂੰ ਸ਼ਰਧਾਂਜਲੀ ਦਿੱਤੀ ਔਰ ਅਸੀਂ ਲੋਕਾਂ ਦੇ ਨਾਇਕ ਕੌਣ ਹੁੰਦੇ ਨੇ ਤੇ ਉਹਨਾਂ ਨੂੰ ਸਟੇਟ ਕਿਵੇਂ ਖਲਨਾਇਕ ਬਣਾਉਂਦੀ ਹੈ, ਉਸ ਦੇ ਵਿੱਚ ਬੁਰਹਾਨ ਵਾਨੀ ਦਾ ਜ਼ਿਕਰ ਕੀਤਾ ਸੀ।
ਜੀ।
ਉਸ ਤੋਂ ਪਹਿਲਾਂ ਕਸ਼ਮੀਰ ਦੇ ਉੱਤੇ ਜੋ ਕਰੰਟ ਚੱਲ ਰਿਹਾ ਹੈ, ਇਸ ਦੇ ਉੱਤੇ ਅਸੀਂ ਇੱਕ ਸੈਗਮੈਂਟ ਵੀ ਕੀਤਾ।
ਜੀ।
ਪਰ ਮੈਂ ਸਮਝਦਾ ਵੀ ਜਿਵੇਂ ਅਮਨ ਧਨੋਆ ਜੀ ਨੇ ਆਮ ਸਾਡੇ ਦਰਸ਼ਕਾਂ ਸਰੋਤਿਆਂ ਦੇ ਮੁਫਾਦ ਦੇ ਲਈ ਬੜੇ ਉਸ ਦੀ ਲਾਈਫ ਨੂੰ, ਵਾਨੀ ਦੇ ਨੂੰ ਵੀ ਬਿਆਨ ਕੀਤਾ ਔਰ ਘਟਨਾਕ੍ਰਮ ਨੂੰ ਵੀ ਬਿਆਨ ਕੀਤਾ ਬੜੇ ਸਹਿਜ ਅੰਦਾਜ਼ ਦੇ ਵਿੱਚ। ਇਵੇਂ ਜਿਵੇਂ ਉਹਨਾਂ ਨੇ ਦੱਸਿਆ ਕਿ ਵੀ 15 ਸਾਲ ਦੀ ਉਮਰ 'ਚ ਇਹ ਜਿਹੜਾ ਹੈ ਵਾਨੀ ਇਹ ਇਸ ਪਾਸੇ ਆਇਆ, ਔਰ ਜਦੋਂ ਉਹਨਾਂ ਨੇ ਅਖੀਰ 'ਚ ਕਿਹਾ ਵੀ ਸੋਸ਼ਲ ਮੀਡੀਆ ਤੇ ਉਹਨਾਂ ਦੀ ਤੁਲਨਾ ਭਾਈ ਜਗਰਾਜ ਸਿੰਘ, ਜਿਨ੍ਹਾਂ ਨੂੰ ਤੂਫਾਨ ਸਿੰਘ ਕਰਕੇ ਜਾਣਿਆ ਜਾਂਦਾ ਹੈ, ਕੀਤੀ ਜਾਂਦੀ ਹੈ, ਤੇ ਸ਼ਾਇਦ ਜਿੱਥੇ ਉਹਨਾਂ ਦੀ ਹਰਮਨ ਪਿਆਰਤਾ, ਕਿਉਂਕਿ ਜੇ 2.5 ਲੱਖ ਲੋਕ ਜਨਾਜ਼ੇ ਦੇ ਉੱਤੇ ਆਏ ਤੇ ਘੱਟੋ ਘੱਟ ਇਸ ਤੋਂ ਇੰਨੇ ਕੀ ਗਿਣਤੀ ਜਾਂ ਈਵਨ ਉਹ 5 ਲੱਖ ਵੀ ਕਾਊਂਟ ਹੁੰਦੀ ਹੈ ਜਦੋਂ ਭਾਈ ਤੂਫਾਨ ਸਿੰਘ ਦੀ ਸ਼ਹੀਦੀ ਹੁੰਦੀ ਹੈ, ਤੇ 5 ਲੱਖ ਲੋਕ ਜਿਹੜੇ ਨੇ ਉੱਥੇ ਇਕੱਠੇ ਹੁੰਦੇ ਨੇ।
ਜੀ। ਜੀ।
ਔਰ 14-15 ਸਾਲ ਦੀ ਉਮਰ 'ਚ ਹੀ ਉਹ ਵੀ ਨੌਜਵਾਨ ਆਇਆ ਔਰ ਉਹਨੇ 4-5 ਸਾਲ ਦੇ ਵਿੱਚ ਵਿੱਚ ਹੀ ਆਪਣੀ ਉਹ ਥਾਂ ਬਣਾਈ। ਔਰ ਜਿਵੇਂ ਇਹਨਾਂ ਨੇ ਕਿਹਾ ਵੀ ਈਵਨ ਵਾਨੀ ਨੇ ਕਸ਼ਮੀਰੀ ਪੰਡਤਾਂ ਨੂੰ ਵੀ ਵਾਪਸ ਆਉਣ ਲਈ ਕਿਹਾ ਸੀ। ਔਰ ਇਸੇ ਤਰ੍ਹਾਂ ਜਦੋਂ ਭਾਈ ਤੂਫਾਨ ਸਿੰਘ ਸ਼ਹੀਦ ਹੁੰਦੇ ਨੇ ਝੂਠੇ ਜਿਹੜੇ ਮੁਕਾਬਲੇ ਦੇ ਵਿੱਚ, ਉਹਨਾਂ ਦੀ ਡੈੱਡ ਬਾਡੀ ਲੈਣ ਲਈ ਇਲਾਕੇ ਦੇ ਹਿੰਦੂਆਂ ਨੇ ਪਹਿਲਾਂ ਜਾ ਕੇ ਥਾਣੇ ਨੂੰ ਘੇਰਿਆ। ਉਹਨਾਂ ਨੇ ਕਿਹਾ ਜੀ ਇਹ ਸਾਡਾ ਦੇਵਤਾ ਸੀ ਕਿ ਵੀ ਸਾਨੂੰ ਇਹਨਾਂ ਨੇ ਇਲਾਕੇ ਚੋਂ ਹਿਜਰਤ ਨਹੀਂ ਕਰਨ, ਕਿਉਂਕਿ ਜਿਹੜੀਆਂ ਕੈਟਾਂ ਸੀ ਉਹ ਧਮਕੀਆਂ ਦਿੰਦੀਆਂ ਸੀ ਕਿ ਘੱਟ ਗਿਣਤੀਆਂ ਨੂੰ ਕਿ ਜਾਓ। ਉਹਨਾਂ ਕਿਹਾ ਵੀ ਨਹੀਂ, ਤੁਸੀਂ ਇਹ ਤੁਹਾਡਾ ਦੇਸ਼ ਹੈ ਔਰ ਤੁਸੀਂ ਇੱਥੇ ਜਿਹੜਾ Khalistan ਦੇ ਸ਼ਹਿਰੀ ਹੋਵੋਗੇ ਔਰ ਤੁਹਾਡੀ ਕੋਈ ਵਾਹ ਵੱਲ ਨਹੀਂ ਦੇਖੇਗਾ।
ਜੀ।
ਸੋ ਮੈਂ ਸਮਝਦਾ ਵੀ ਬਹੁਤ ਵਾਰੀ ਜਦੋਂ ਇੱਕ ਕਿਸਮ ਦੀ ਸੋਚ ਵਾਲੇ ਇੱਕ ਭਾਵੇਂ ਅੱਡ ਅੱਡ ਥਾਵਾਂ ਦੇ ਉੱਤੇ ਹੀ ਹੁੰਦੇ ਨੇ, ਦੁਸ਼ਮਣ ਇੱਕ ਹੁੰਦਾ ਹੈ, ਸਟਰਗਲ ਦਾ ਦਾਇਰਾ ਕਾਰ ਉਹੀ ਹੁੰਦਾ ਹੈ।
ਜੀ।
ਫਿਰ ਜਿਹੜੀ ਜਾਣਕਾਰੀ ਵੀਰ ਅਮਨ ਧਨੋਆ ਜੀ ਨੇ ਦਿੱਤੀ ਵੀ ਉਹਨਾਂ ਦੇ ਭਰਾ ਨੂੰ ਵੀ ਜਿਹੜਾ ਉਹ ਮਾਰਿਆ ਸੀ ਪੁਲਿਸ ਮੁਕਾਬਲੇ ਦੇ ਵਿੱਚ ਵਾਨੀ ਦੇ, ਔਰ ਇਹਨਾਂ ਦੇ ਪਿਤਾ ਪੜ੍ਹੇ ਲਿਖੇ ਹੈਡਮਾਸਟਰ ਸਨ ਔਰ ਉਹਨਾਂ ਨੇ ਇੱਕ ਇੰਟਰਵਿਊ ਦੇ ਵਿੱਚ ਕਿਹਾ ਸੀ ਕਿ ਵੀ ਜੇ ਮੇਰੇ ਪੁੱਤਰ ਨੂੰ ਹਥਿਆਰ ਚੁਕਾਏ ਨੇ ਤਾਂ ਇੰਡੀਅਨ ਸਟੇਟ ਨੇ ਚੁਕਾਏ। ਔਰ ਜਿਵੇਂ ਅਸੀਂ ਕੱਲ੍ਹ ਜ਼ਿਕਰ ਕੀਤਾ ਸੀ ਕਿ ਵੀ ਜਦੋਂ ਹੋਰ ਇਨਸਾਫ ਲੈਣ ਦੇ ਰਸਤੇ ਬੰਦ ਹੋ ਜਾਣ, ਤੁਸੀਂ ਲਗਾਤਾਰਤਾ ਨਾਲ ਉਹਨਾਂ ਦੇ ਪਰਿਵਾਰ ਦੀ ਹਰਾਸਮੈਂਟ ਹੁੰਦੀ ਸੀ ਔਰ ਉਹਨਾਂ ਨੇ ਜਿਵੇਂ ਇਸ ਪੱਖ ਨੂੰ ਵੀ ਲਿਆ ਵੀ ਉਹਨਾਂ ਨੇ ਸਿੱਖਾਂ ਦੀ ਸਿਫਤ ਕੀਤੀ।
ਜੀ।
ਮੈਂ ਚਾਹਾਂਗਾ ਕਿ ਸਾਡੇ ਦਰਸ਼ਕਾਂ ਚੋਂ ਜਾਂ ਦੂਜਾ ਕੋਈ ਵੀ ਉਹਨਾਂ ਦਾ ਕੋਈ ਕਮੈਂਟ ਜਾਂ ਵੀਡੀਓ ਇਸ ਲੈਵਲ ਦਾ ਦੁਬਾਰਾ ਉਸ ਨੂੰ ਲਿਆ ਸਕੇ ਤੇ ਅਸੀਂ ਐਪਰੀਸ਼ੀਏਟ ਕਰਾਂਗੇ।
ਜੀ ਡਾਕਟਰ ਸਾਹਿਬ, ਸਾਡੇ ਕੋਲ ਹੈਗੀ ਹੈ।
ਔਰ ਹੈ, ਠੀਕ ਹੈ ਜੀ।
ਜੀ।
ਔਰ ਚੰਗਾ ਹੋਏਗਾ ਵੀ ਕੱਲ ਦੇ ਸ਼ੋਅ ਜਾਂ ਦੂਸਰੇ 'ਚ ਅਸੀਂ ਇਸ ਨੂੰ ਅਜੇ ਦਿਖਾ ਵੀ ਸਕੀਏ।
ਜੀ।
ਸੋਸ਼ਲ ਮੀਡੀਆ, ਔਰ ਮੈਂ ਸਮਝਦਾ ਵੀ ਜਦੋਂ ਅਸੀਂ ਇਹ ਕਹਿੰਦੇ ਹਾਂ ਵੀ ਅੱਜ ਬੜਾ ਵੱਡਾ ਹਥਿਆਰ ਜਿਹੜਾ ਅੱਜ ਦੇ ਯੁੱਗ ਦਾ ਉਹ ਮੀਡੀਆ ਹੈ, ਤੇ ਇਹਦੇ 'ਚ ਕੋਈ ਸ਼ੱਕ ਨਹੀਂ ਹੈ ਕਿ ਇੱਕ ਪਾਸੇ ਜਿਹੜੀ ਸਰਕਾਰੀ ਏਜੰਸੀਆਂ ਜਾਂ ਉਹਨਾਂ ਦਾ ਮੀਡੀਆ ਨੇ ਤਾਂ ਉਹਨੂੰ ਹਿਜ਼ਬੁਲ ਕਿਸੇ ਪਾਰਟੀ ਨਾਲ ਜੋੜ ਕੇ ਖੂੰਖਾਰ ਅੱਤਵਾਦੀ ਬਣਾਇਆ ਸੀ, ਲੇਕਿਨ ਇਹਨੇ ਵਾਨੀ ਨੇ ਸੋਸ਼ਲ ਮੀਡੀਆ ਦਾ ਬਹੁਤ ਚੰਗਾ ਇਸਤੇਮਾਲ ਕੀਤਾ।
ਜੀ।
ਔਰ ਤੁਸੀਂ ਕੁਝ ਕਹਿਣਾ ਚਾਹੁੰਦੇ ਹੋ?
ਜੀ ਡਾਕਟਰ ਸਾਹਿਬ, ਸ਼ਾਰਟ ਦਿਖਾ ਰਹੇ ਨੇ ਟੀਵੀ ਦੇ ਉੱਪਰ ਨਾ।
ਠੀਕ ਹੈ ਜੀ। ਔਰ ਉਹਨਾਂ ਨੇ ਜਿਸ ਤਰੀਕੇ ਨਾਲ ਇਨਸਪਾਇਰ ਕੀਤਾ, ਔਰ ਇਹੀ ਕਾਰਨ ਹੈ ਮੈਂ ਅੱਜ ਡਿਫਰੈਂਟ ਥਾਵਾਂ ਤੇ ਹੋਰ ਵੀ ਆਰਟੀਕਲਸ ਦੇਖ ਰਿਹਾ ਸੀ ਕਿ ਵੀ who is stirring the pot, ਕਿ ਜੋ ਕਸ਼ਮੀਰ 'ਚ ਚੱਲ ਰਿਹਾ ਹੈ ਇਹ ਪਤੀਲੇ ਨੂੰ ਹਿਲਾ ਕੌਣ ਰਿਹਾ। ਉਹਨਾਂ ਨੇ ਕਿਹਾ ਕਿ ਜੀ ਜਿਹੜੀਆਂ ਈਵਨ ਸੈਪਰੇਟਿਸਟ ਆਰਗੇਨਾਈਜੇਸ਼ਨਸ ਵੱਜਦੀਆਂ, ਉਹਨਾਂ ਨੇ ਕਿਹਾ ਜਿਵੇਂ ਸੈਯਦ ਅਲੀ ਸ਼ਾਹ ਗਿਲਾਨੀ ਹੈ, ਉਹਨਾਂ ਨੇ ਨੌਜਵਾਨਾਂ ਨੂੰ ਕਿਹਾ ਕਿ ਵੀ ਪੁਲਿਸ ਥਾਣਿਆਂ ਤੇ ਹਮਲੇ ਨਾ ਕਰੋ, ਲੇਕਿਨ ਇਹ ਹੋ ਰਹੇ ਨੇ ਹਮਲੇ। ਦਾ ਮਤਲਬ ਇਹ ਹੈ ਵੀ ਇਹ ਜੋ ਕੁਝ ਚੱਲ ਰਿਹਾ ਹੈ ਇਹ ਈਵਨ ਜਿਹੜੇ ਅੱਡ ਹੋਣ ਦੀ ਐਡਵੋਕੇਸੀ ਕਰਨ ਵਾਲੀਆਂ ਧਿਰਾਂ ਇਹ ਉਹਨਾਂ ਕਰਕੇ ਲੋਕ ਬਾਹਰ ਨਹੀਂ ਆਏ।
ਜੀ।
ਇਹ ਉਸ ਵਾਨੀ ਦਾ ਆਪਣਾ ਇੱਕ ਕੈਰਿਜ਼ਮਾ ਜਿਹੜਾ ਉਹਨੇ ਸੋਸ਼ਲ ਮੀਡੀਆ ਰਾਹੀਂ ਆਪਣੀ ਥਾਂ ਬਣਾਈ। ਔਰ ਜਿਹੜੀ ਗੱਲ ਜਦੋਂ ਅਸੀਂ ਕੱਲ ਗੱਲ ਕੀਤੀ ਸੀ ਕਿ ਜਨਰਲ ਲਾਭ ਸਿੰਘ ਦੇ ਸੰਸਕਾਰ ਵੇਲੇ ਦੋ ਸਿੰਘ ਫੌਜੀ ਯੂਨੀਫਾਰਮ ਦੇ ਵਿੱਚ ਆ ਕੇ ਉਹਨਾਂ ਨੇ ਸਲੂਟ ਕੀਤਾ, ਔਰ ਇੱਥੇ ਇਹਦੇ ਬਾਵਜੂਦ ਕਿ 7 ਲੱਖ ਫੌਜ ਹੈ, ਇੱਕ ਦਰਜਨ ਦੇ ਕਰੀਬ ਜਿਹੜੇ ਹਥਿਆਰਬੰਦ ਗੁਰਿਲੇ ਸੀ ਉਹ ਮੌਕੇ ਦੇ ਉੱਤੇ ਪਹੁੰਚੇ ਔਰ ਉਹਨਾਂ ਨੇ ਆਪਣੇ ਨਾਇਕ ਨੂੰ ਜਿਹੜਾ ਸਲੂਟ ਦੇ ਕੇ ਹਵਾਈ ਫਾਇਰ ਕਰਕੇ ਜਿਹੜਾ ਇਸ ਦਾ ਕੀਤਾ।
ਜੀ।
ਔਰ ਲੋਕਾਂ 'ਚ ਕਿਵੇਂ ਉਤਸ਼ਾਹ ਹੈ, ਲੋਕ ਕਿਵੇਂ ਚਾਰ ਚੁਫੇਰੇ ਖਾਣੇ ਦਾ ਪ੍ਰਬੰਧ ਔਰ ਦੂਸਰੇ ਦਾ, ਔਰ ਜਿਵੇਂ ਮੈਂ ਇਹ ਪੜ੍ਹ ਰਿਹਾ ਸੀ ਕਿ ਬਹੁਤ ਜ਼ਿਆਦਾ ਨੁਕਸਾਨ ਹੋਇਆ, ਬੇਸ਼ੱਕ ਡੈੱਡ ਜਿਹੜੇ ਨੇ ਉਹ 40 ਦੇ ਕਰੀਬ ਨੇ, ਲੇਕਿਨ ਸੈਂਕੜਿਆਂ ਜ਼ਖਮੀ ਨੇ ਔਰ 50 ਤੋਂ ਜ਼ਿਆਦਾ ਉਹ ਨੇ ਜਿਨ੍ਹਾਂ ਦੀਆਂ ਆਈਸਾਈਟ ਚਲਾ ਗਿਆ।
ਜੀ।
ਔਰ ਮੈਂ ਅੱਜ ਹੀ ਦੇਖ ਰਿਹਾ ਸੀ ਕਿ ਜਿਹੜੀ ਉੱਥੇ ਫੌਜ ਔਰ ਜਿਹੜੇ ਪੈਰਾ ਮਿਲਟਰੀ ਫੋਰਸਿਸ ਜਿਹੜੇ ਪੈਲਟਸ ਯੂਜ਼ ਕਰ ਰਹੇ ਨੇ ਉਹਨਾਂ 'ਚ ਸਪੈਸੀਫਿਕ ਹੈ ਅੰਨੇ ਕਰਨਾ।
ਜੀ।
ਸੋ ਜਿਹੜੀ ਅੱਖਾਂ ਦੀ ਰੌਸ਼ਨੀ ਜਾ ਰਹੀ ਹੈ, 50 ਤੋਂ ਜ਼ਿਆਦਾ ਅੱਖਾਂ ਦੀ ਰੌਸ਼ਨੀ ਗਵਾ ਚੁੱਕੇ ਨੇ, ਸੈਂਕੜਿਆਂ ਜ਼ਖਮੀ ਨੇ, 1200-1300 ਦੇ ਕਰੀਬ ਵੂੰਡਡ ਨੇ, ਜਿਨ੍ਹਾਂ ਦੇ ਵਿੱਚ ਟੀਚਰ ਵੀ ਨੇ, ਸਟੂਡੈਂਟ ਵੀ ਨੇ, ਕਾਮਨ ਨੇ, ਔਰਤਾਂ ਨੇ, ਬੱਚੇ ਨੇ।
ਜੀ।
ਔਰ ਉਹਨਾਂ ਨੇ ਇਹ ਕਿਹਾ ਕਿ ਬਈ ਇਹ ਜਿਹੜਾ ਦਿਲਾਂ ਤੇ ਰਾਜ ਹੁੰਦਾ ਇਹ ਇਸ ਨੂੰ ਕਹਿੰਦੇ ਨੇ। ਸੋ ਅਸੀਂ ਅਮਨ ਧਨੋਆ ਜੀ ਦਾ ਸ਼ੁਕਰੀਆ ਅਦਾ ਕਰਦੇ ਹਾਂ ਕਿ ਉਹਨਾਂ ਨੇ ਇੱਕ ਚੰਗੇ ਨਾਇਕ ਨੂੰ, ਲੋਕ ਨਾਇਕ ਨੂੰ, ਕਿਉਂਕਿ ਕਸ਼ਮੀਰੀਆਂ ਦੀ ਸਟਰਗਲ ਔਰ ਸਾਡੀ ਸਟਰਗਲ ਸਾਡੇ ਮਿੱਤਰ ਸ਼ੇਖ ਸਾਹਿਬ ਉਹ ਇਹ ਕਹਿੰਦੇ ਸੀ, ਉਹਨਾਂ ਦੇ ਕਿਉਂਕਿ ਕਿਸੇ ਜ਼ਮਾਨੇ 'ਚ ਜ਼ੁਲਫਿਕਾਰ ਅਲੀ ਭੁੱਟੋ ਨਾਲ ਵੀ ਉਹਨਾਂ ਦਾ ਦੋਸਤਾਨਾ ਸੰਬੰਧ ਰਿਹਾ, ਹਾਂਗਕਾਂਗ 'ਚ ਉਹ ਮਿਲਦੇ ਰਹੇ, ਤੇ ਉਹ ਕਹਿੰਦੇ ਸੀ ਕਿ ਵੀ ਭੁੱਟੋ ਦਾ ਇਹ ਕਹਿਣਾ ਸੀ ਕਿ "The road from Lahore to Srinagar goes via Amritsar", ਕਿ ਵੀ ਜਿਹੜੀ ਸੜਕ ਲਾਹੌਰ ਤੋਂ ਸ੍ਰੀਨਗਰ ਜਾਂਦੀ ਹੈ, ਉਹ ਅੰਮ੍ਰਿਤਸਰ ਵੱਲੋਂ ਜਾਂਦੀ ਹੈ।
ਜੀ। ਜੀ ਜੀ
ਸੋ ਮਤਲਬ ਇਹ ਸੀ ਕਿ ਜੇ ਅੰਮ੍ਰਿਤਸਰ ਲਿਬਰੇਟ ਹੋਏਗਾ, Khalistan ਲਿਬਰੇਟ ਹੋਏਗਾ, ਤੇ ਕਸ਼ਮੀਰ ਵੀ ਜਿਹੜਾ ਅਲਟੀਮੇਟਲੀ ਆਜ਼ਾਦ ਹੋਏਗਾ। ਸੋ ਅਸੀਂ ਸਮਝਦੇ ਹਾਂ ਵੀ ਕਸ਼ਮੀਰੀਆਂ ਨੇ ਜਿਹੜੀ ਹੈ ਬਾਜ਼ੀ ਮਾਰੀ ਹੋਈ ਹੈ, ਜਿਸ ਤਰੀਕੇ ਨਾਲ ਉਹਨਾਂ ਨੇ ਇੱਕ ਵਾਰ ਫੇਰ ਔਰ ਹਕੂਮਤ ਨੂੰ, ਏਜੰਸੀਆਂ ਨੂੰ, ਮੋਦੀ ਮੀਟਿੰਗ ਕਰ ਰਿਹਾ ਹੈ, ਮਹਿਬੂਬਾ ਕਹਿ ਰਹੀ ਹੈ ਕਿ ਜੀ ਸ਼ਾਂਤੀ ਰੱਖੋ, ਸ਼ਾਂਤੀ ਰੱਖੋ, ਕੈਬਨਿਟ ਕਹਿ ਰਹੀ ਹੈ ਜੀ, ਉਹ ਏਜੰਸੀਆਂ ਨੂੰ ਪਤਾ ਨਹੀਂ ਲੱਗ ਰਿਹਾ ਵੀ ਆਲ ਆਫ ਏ ਸਡਨ ਇਹ ਕੀ ਹੈ।
ਜੀ
ਇਹ ਹੈ ਜਦੋਂ ਕਿ ਲੋਕਾਂ ਦੇ ਅੰਦਰ ਗੁੱਸਾ ਹੁੰਦਾ ਹੈ, ਕੋਈ ਘਟਨਾ ਹੁੰਦੀ ਹੈ, ਔਰ ਘਟਨਾ ਜਦੋਂ ਕੋਈ ਲੋਕ ਨਾਇਕ ਜਿਹੜਾ ਉਹ ਆਪਣੀ ਕੁਰਬਾਨੀ ਦਿੰਦਾ ਹੈ, ਤੇ ਫਿਰ ਉਹ ਗੁੱਸਾ ਵੀ ਜਿਹੜਾ ਇੱਕ ਸੈਲਾਬ ਬਣ ਜਾਂਦਾ ਹੈ, ਤੂਫਾਨ ਬਣ ਜਾਂਦਾ ਹੈ।
ਜੀ
ਔਰ ਅਸੀਂ ਹਮੇਸ਼ਾ ਹੀ ਕਸ਼ਮੀਰੀਆਂ ਦੀ ਡਿਫਾਈਐਂਸ, ਕਰੇਜ ਔਰ ਜਿਸ ਤਰੀਕੇ ਨਾਲ ਉਹ 7 ਲੱਖ ਫੌਜ ਦੇ ਬਰਾਬਰ ਸੀਨਾ ਤਾਣ ਕੇ ਖਲੋਤੇ ਨੇ, ਸੈਲੂਟ ਟੂ them.
ਜੀ ਡਾਕਟਰ ਸਾਹਿਬ, ਬਿਲਕੁਲ। ਇਸ ਨਾਲ ਲੈਣਾ ਬ੍ਰੇਕ। ਵਿਊਅਰਸ, ਤੁਸੀਂ ਇਸ ਨਾਲ ਬਣੇ ਰਹੋ, ਮਿਲਦੇ ਹਾਂ ਆਫਟਰ this short break.